ਆਹ ਜਿਹਦੇ ਵਿੱਚ ਮੈਂ ਮਗਰ ਬੈਠਾ ਤੇਰੇ, ਉਹ ਫੋਟੋ ਭੇਜ ਦੇ। ਚੱਲ ਮੈਂ ਜਾਣਾ ਯਾਰ, ਚੱਲਾਂਗੇ ਕੋਈ ਨਹੀਂ ਸੱਤ ਤਰੀਕ ਨੂੰ, ਵਿਹਲੇ ਹੀ। Hello guys, good morning, welcome to my new vlog. ਤੇ ਨਹਾ ਧੋ ਕੇ ਹੋ ਗਏ ਰੈਡੀ ਤੇ ਛੁੱਟੀਆਂ ਹੋ ਗਈਆਂ, ਇੰਸਟੀਚਿਊਟ ਚੋਂ ਲੱਗ ਨਹੀਂ ਰਿਹਾ। ਉਹ ਕਹਿੰਦੇ ਵੀ ਇੰਸਟੀਚਿਊਟ ਚੇਂਜ ਕਰਤਾ, ਵੀ ਪੋਸਟਪੋਨ ਕਰਤਾ, ਕਿਤੇ ਹੋਰ ਬਣ ਰਿਹਾ ਨਵਾਂ। ਤੇ ਚਲੋ ਚੱਲਦੇ ਹੁਣ ਆਪਾਂ ਪਿੰਡ 'ਚ। ਚਲੋ ਚੱਲਦੇ ਹਾਂ, ਨਹਾ ਕੇ ਹਟੇ ਹਾਂ। ਚਲੋ ਮੂੰਹ ਤਾਂ ਉੱਥੇ ਕਰਦੇ, ਮੂੰਹ ਤਾਂ ਦਿਖਾ ਦੇ ਮਾੜਾ ਜਿਹਾ। ਆਹ ਮੁੰਡਾ ਬੱਬੂ ਮਾਨ ਵਰਗਾ, ਮਾੜਾ ਦਿਖਾ ਦੇ ਕਿ ਮੈਂ ਦੱਸ ਰਿਹਾ ਵੀ ਭਤੀਜਾ ਬੱਬੂ ਮਾਨ ਦਾ ਇਹ। ਲੈ ਇਹਦਾ ਸੰਗ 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 ਨਾ ਚੈਟ ਕੀ, ਹਾਏ ਚੈਟ ਕਰਤਾ ਹੈ ਮਜਨੂ। ਹੁਣ ਮੈਂ ਨਾ, ਹੁਣ ਜੇ ਮੈਂ ਤੇਰੇ ਡੈਡੀ ਨੂੰ ਦੱਸਦਾ ਵੀ ਚੈਟ ਕਰ ਰਿਹਾ, ਮੇਰੇ ਕੋਲ ਵੀਡੀਓ ਵੀ ਆ। ਸਰ ਤੁਸੀਂ ਤਾਰੀ ਨੂੰ ਜਿਉਣ ਨਹੀਂ ਦਿੱਤਾ ਸਾਰੀ ਉਮਰ ਤੇਰੇ ਨੇ ਆਪਦੇ ਭਾਈ ਨੂੰ। ਉਹ ਵਿਚਾਰਾ ਹੁਣ ਕੰਮ ਕਰਦਾ ਫਿਰਦਾ ਆ ਆ ਦੇਖ ਕੀ ਕਰਦਾ। ਹੋਰ ਠੀਕ ਆ?
ਬਹੁਤ ਟਾਈਮ ਹੋ ਗਿਆ ਬਾਈ ਇਹਨੂੰ ਗਏ ਨੂੰ, ਮੇਰੇ ਸਾਲ ਦਾ ਹੁਣ ਆਇਆ ਦੁਕਾਨ ਤੇ।
ਕਿਹਨੂੰ?
ਸਵੇਰ ਦਾ ਡੀਕ ਰਿਹਾ ਮੈਂ ਇਹਨੂੰ, ਸਵੇਰ ਦਾ ਡੀਕ ਰਿਹਾ ਮੈਂ, ਹੁਣ ਆਇਆ ਇਹ।
ਮੈਨੂੰ?
ਹੋਰ ਹੁਣ ਮੈਂ ਕਿਹਾ ਹੁਣ ਵੀ ਆਇਆ, ਹੁਣ ਵੀ ਆਇਆ।
ਅੱਛਾ ਵੇ ਮੈਂ ਤੈਨੂੰ ਦੱਸਦਾ, ਅੱਜ ਮੈਂ ਇੰਸਟੀਚਿਊਟ ਉਹਨਾਂ ਨੇ ਚੇਂਜ ਕਰਤਾ ਬਈ, ਇੰਸਟੀਚਿਊਟ ਬਦਲ ਕੇ ਉਹ ਪੋਸਟਪੋਨ ਹੋਰ ਕਿਤੇ ਕਰਤਾ। ਹਫਤਾ ਹੋ ਗਿਆ ਤੇ ਹਫਤਾ ਹਜੇ ਹੋਰ ਲੱਗੂ, ਲੱਗਦਾ ਨਹੀਂ ਹੈਗਾ ਇੰਸਟੀਚਿਊਟ।
ਅੱਛਾ, ਪਰ ਕਰੀ ਦੀਗਾ
ਕਰੀ ਦੀ ਸਵੇਰ ਦਾ ਗੇਮ ਖੇਡ, ਜੋ ਉਹਦੇ ਨਾਲ ਗੇਮ ਖੇਡ ਰਹੇ ਸੀ ਸਵੇਰ ਦਾ,
ਫਿਰ ਆ ਜਾਂਦਾ ਫਿਰ। ਸਾਨੂੰ ਤਾਂ ਫਿਰ ਕਿੱਥੇ ਬਾਈ ਯਾਰ, ਸਾਨੂੰ ਕਿੱਥੇ ਯਾਦ ਰੱਖਦੇ ਨੇ।
ਸਵੇਰ ਦਾ ਗੇਮ ਖੇਡ ਰਿਹਾ ਸੀ, ਨਾਲੇ ਪੜਿਆ ਵੀ ਆ ਮੈਂ। ਬਹੁਤ ਨਜ਼ਾਰਾ ਆਇਆ ਅੱਜ ਦਾ ਗੇਮ ਖੇਡ ਕੇ ਕੋਈ। ਹੁਣ ਸ਼ਹਿਰੋਂ ਆਇਆ ਹਜੇ ਹੁਣੇ। ਬੋਲ ਆ ਚੈਟ ਕਰ ਰਿਹਾ ਯਾਰ, ਆ ਦੇਖੋ ਇੰਸਟਾਗ੍ਰਾਮ ਖੋਲ ਲਈ, ਝੂਠ ਬੋਲਦਾ ਯਾਰ ਤੂੰ।
ਲੈ ਕਿੱਥੋਂ ਆ ਜੇਟ? ਆਇਆ ਤਾਂ ਕੱਢਾ।
ਦੇਖੀ ਕਿਹੜੀ ਤਾਰ ਕੱਟਤੀ। ਜੱਗੀ, ਜੱਗੀ ਕਿੱਥੇ ਹੈ?
ਜੱਗੀ ਦਾ ਕੰਮ ਵਧੀਆ ਬਾਈ, ਉਹਨੂੰ ਵਿੱਚ ਗਿਆ।
ਬਣਾ ਲਈ ਇਹਦੀ ਤਾਂ ਵੀਡੀਓ, ਭੇਜੂ ਤੇਰੇ ਡੈਡੀ ਨੂੰ। ਕੋਈ ਨਹੀਂ, ਭੇਜੂ ਤੇਰੇ ਡੈਡੀ ਨੂੰ। ਜੀ ਮਿੱਤਰੋ, ਭੰਗੜੀਆ ਸਕੂਟਰੀ।
ਫੋਨ ਲਾਈ ਜਾਣਾ ਮੈਂ, ਬਾਹਰ ਹੀ ਖੜੇ ਨਹੀਂ, ਫੋਨ ਖੜਕਾਈ ਜਾਣਾ ਵੀਰ ਤੂੰ।
ਮੈਨੂੰ ਪਤਾ ਸੀ ਵੀ ਉਹੀ ਆਇਆ ਦੁਕਾਨ
ਓਏ ਓਹੋ, ਸੋਚੋ ਮੈਂ ਹੁਣ ਲੰਘਿਆ ਸੀ ਉੱਥੋਂ ਘਰ ਮੂਹਰੋਂ ਉਹਨਾਂ ਦੇ, ਤੇ ਦੇਖੀ
ਉੱਥੋਂ। ਫਿਰ ਹੁਣ ਮੈਂ ਕੀ ਕਰਾਂ?
ਮੈਂ ਤਾਂ ਹੈਰਾਨ।
ਫੋਨ ਕੱਟ ਦੇ।
ਫੋਨ ਤਾਂ ਕੱਟਦਾ, ਦੋ ਬਰਗਰ ਖਾ ਗਿਆ ਯਾਰ, ਕਿਵੇਂ ਅੱਜ ਕੀ ਹੋ ਗਿਆ ਤੈਨੂੰ? ਠੀਕ ਆ ਤੂੰ?
ਰੋਲ ਮਾਡਲ ਡੈਡ ਰਾ ਬਰਾੜੇ।
ਤੇਰੀ ਐ ਗਾਣੇ ਸੁਣ ਰਿਹਾ ਬੈਠਾ।
ਆਪਾਂ ਵੀਰੇ ਜਾ ਰਹੇ ਛੇ ਤਰੀਕ ਨੂੰ ਲੁਧਿਆਣੇ, ਜਿਹਨੇ ਜਾਣਾ ਹੋ ਸਕਦਾ ਜਾ ਸਕਦਾ, ਗੱਡੀ 'ਚ ਜਗ੍ਹਾ ਵਾਧੂ ਆ।
ਜਾ ਫਿਰ, ਮੈਂ ਹੀ ਜਾ ਵਾਧੂ ਆ, ਸਾਡੇ ਵਰਗਿਆਂ ਲਈ ਤਾਂ ਵਾਧੂ ਹੁੰਦੀ ਆ।
ਚੱਲੀਏ
ਨਾਲੇ ਰੋਕ ਨਹੀਂ ਸਕਦਾ ਤੂੰ ਪਹਿਲੀ ਗੱਲ, ਜੇ ਮੈਂ ਜਾਣਾ ਵੀ ਆ।
ਚੱਲੀਏ
ਮੈਂ ਜਾ ਨਹੀਂ ਸਕਦਾ, ਮੈਂ ਚੰਡੀਗੜ੍ਹ ਜਾਣਾ
ਸੱਤ ਤਰੀਕ ਨੂੰ।
ਸੱਤ ਨੂੰ।
ਜੇ ਫੁੱਦੂ ਹੋਏਗਾ ਜੇ ਨਾ ਗਿਆ। ਆਪਾਂ ਤਾਂ ਵੀਰੇ ਆਪਾਂ ਤਾਂ ਇਹੀ ਗੱਲ ਜੱਸ ਆਪਾਂ ਤਾਂ ਇਹੀ ਗੱਲ ਸੁਣ ਲਾ, ਆਪਾਂ ਤਾਂ ਇਹੀ ਗੱਲ ਜੱਸੀ ਨੂੰ ਕਹਿ ਕੇ ਆਏ ਵੀ ਭਾਈ ਅੱਜ ਇੱਥੇ
ਏ ਐਂ ਕਰ, ਮੈਂ ਮੈਂ ਤੈਨੂੰ ਦੱਸਦਾ ਨਾ, ਉਹ ਜੱਸੀ ਕਹਿ ਰਿਹਾ ਸੀ ਉਹ ਤਾਂ ਜਾਂਦਾ ਨਹੀਂ, ਮੈਂ ਹੁਣ ਪੁੱਛ ਗਿਆ।
ਆਪਾਂ ਤਾਂ ਆਹ ਦੇਖੀ ਪੱਥਰ ਤੇ ਲਕੀਰ ਕੱਢ ਕੇ ਆਏ, ਜੱਸੀ ਨੂੰ ਕਹਿਤਾ ਵੀ ਇਹ ਦੂਆ ਤੇਰਾ ਨਾਂ ਕੱਟਦਾ ਮੈਂ।
ਮੇਰਾ ਤਾਂ ਊਂ ਵੀ ਇੰਸਟੀਚਿਊਟ 'ਚੋਂ ਛੁੱਟੀਆਂ ਨੇ ਮੈਨੂੰ।
ਬਸ ਸੱਤ ਤਰੀਕ ਨੂੰ ਚੱਲਾਂਗੇ ਫਿਰ।
ਕਰਨਾ ਕੀ ਆ ਉੱਥੇ?
ਉਹ ਕਾਟਰ ਲੈ ਕੇ ਆਉਣਾ ਚੀਨੀ ਵਾਲਾ।
ਕਿਹੜਾ? ਕਿੰਨੇ ਕੁ ਵਜੇ ਜਾਣਾ?
ਨੌ ਦਸ ਕੁ ਵਜੇ।
ਨਾਲ ਕੌਣ ਜਾਊ?
ਖੰਨਾ।
ਓ ਮਾਈ ਗॉड ਬੇਬੀ, ਕਿੰਨੇ ਕੁ ਵਜੇ ਜਾਣਾ?
ਦਸ ਕੁ ਵਜੇ ਆਥਣੇ।
ਆਵਾਂਗੇ ਕਦੋਂ ਕੁ? ਬਹੁਤ ਚੱਲਾਂਗੇ ਫਿਰ ਤਾਂ। ਸੱਤ ਤਰੀਕ ਤੇ ਪੱਕਾ ਰਹੀ ਹੁਣ, ਜੇ ਇੰਸਟੀਚਿਊਟ ਲੱਗ ਗਿਆ ਉਦੋਂ।
ਫੁੱਦੂ ਗੱਲ ਨਹੀਂ ਹੈਗੀ ਇਹ ਵੀ ਗੁਰੂ ਤੇਰੇ ਮੈਂ ਚੱਪਲਾਂ ਬਾਈ, ਆਪਾਂ ਨਹੀਂ ਕੋਈ ਇੰਸਟੀਚਿਊਟ ਅੱਜ ਤਾਂ ਹੈਗੇ ਤਿੰਨ।
ਕਿੰਨੀ ਤਰੀਕ ਅੱਜ? ਚਾਰ ਪੰਜ ਤਿੰਨ ਦਿਨ। ਅੱਛਾ, ਇਹ ਤਾਂ ਇੰਸਟੀਚਿਊਟ ਹਫ਼ਤੇ ਨੂੰ ਖੁੱਲੂਗਾ, ਫਿਰ ਤਾਂ ਵਿਹਲੀਆਂ ਬਾਗ ਚੱਲਾਂਗੇ, ਪਰੌਂਠੇ ਪਰੌਂਠੇ ਖਾ ਆਵਾਂਗੇ ਉੱਥੋਂ ਕੋਈ ਢਾਬੇ ਤੋਂ ਵਧੀਆ ਜੀ। ਠੀਕ ਆ ਤੂੰ? ਆਂਟੀ ਆਈ ਨਹੀਂ? ਜਹਾਜ਼ ਤੇ ਆਉਣਗੇ।
ਬਾਈ ਅਸੀਂ ਗਰੀਬ ਲੋਕ, ਅਸੀਂ ਬੱਸਾਂ ਬੁੱਸਾਂ 'ਚ ਨਹੀਂ ਜਾਂਦੇ।
ਆਪਾਂ ਤਾਂ ਸਾਰੇ ਨਾ ਬੱਸਾਂ ਦੀ ਧੱਕੇ ਖਾ ਲਏ। ਆਪਾਂ ਵੀ ਜਹਾਜ਼ ਦੀ ਟਿਕਟ ਤਿੰਨ ਹਜ਼ਾਰ ਦੀ ਹੁੰਦੀ ਸੀ, ਇੰਨਾ ਦਾ ਖਰਚਾ ਉਹ ਵੀ ਆ ਗਿਆ।
ਭੈਣ ਦੇ ਯਾਰ, ਉਹ ਆਪਾਂ ਨੇ ਗਲਤੀ ਕਰੀ ਬਹੁਤ ਵੱਡੀ।
ਇਹ
ਆਪਾਂ ਨਾਲ ਘੁੰਮੇ ਘੁੰਮਦੇ ਇੰਨੇ ਦਿਨ, ਠੀਕ ਆ, ਭੈਣ ਦੇ ਬਾਗੇ ਉਹਦੇ ਟ੍ਰੇਨ ਤੇ ਟੋਏ ਟ੍ਰੇਨ ਦਾ ਸਵਾਦ ਦੇਖਣਾ ਉਹਨੇ, ਟਰਾਈ ਟ੍ਰੇਨ ਦਾ।
ਹੂੰ। ਆਹ ਜਿਹਦੇ ਵਿੱਚ ਮੈਂ ਮਗਰ ਬੈਠਾ ਤੇਰੇ, ਉਹ ਫੋਟੋ ਭੇਜ ਦੇ। ਚੱਲ ਮੈਂ ਜਾਣਾ ਯਾਰ, ਚੱਲਾਂਗੇ ਕੋਈ ਨਹੀਂ ਸੱਤ ਤਰੀਕ ਨੂੰ, ਵਿਹਲੇ ਹੀ ਆ। ਚੰਗਾ ਸੌਂ ਜਾ ਨਾਲੇ ਟਾਈਮ ਨਾਲ। ਹਾਂਜੀ ਮਿੱਤਰੋ, ਜਸਨ ਕੋਲੋਂ ਆ ਗਏ ਸੀ ਉਹਦੇ ਕੋਲੋਂ, ਤੇ ਪਰਸੋਂ ਚੌਥੇ ਨੂੰ ਆਪਾਂ ਲੁਧਿਆਣੇ ਜਾਣਾ, ਉਹਦੇ ਨਾਲ ਕਾਟਰ ਕੁਟਰ ਲੈ ਕੇ ਕਾਟਰ ਲੈ ਕੇ ਆਉਣਾ। ਬਿਮਾਰ ਹੋ ਗਿਆ ਯਾਰ, ਮੈਨੂੰ ਐਂ ਲੱਗਦਾ ਖੰਘ ਜ਼ੁਕਾਮ ਜਿਹਾ ਹੋ ਰਿਹਾ ਸ਼ਿਮਲੇ ਤੋਂ ਆ ਕੇ। ਚਲੋ ਰੋਟੀ ਪਾਣੀ ਤਾਂ ਖਾ ਲਿਆ, ਹੁਣ ਕਰਦੇ ਆ ਬਲੌਗ ਦੀ ਐਂਡਿੰਗ। ਮਿਲਦੇ ਕੱਲ੍ਹ ਦੇ ਨਵੇਂ ਨੈਕਸਟ ਬਲੌਗ 'ਚ। ਜਿਹੜੇ ਚੈਨਲ ਤੇ ਨਵੇਂ ਨੇ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ। ਬਾਏ।